ਚਲਾ ਦੇ। ਦੇਖ ਜੋਤ ਲਿਆਇਆ ਜੀ ਦੀਪਮਾਲਾ। ਇਹ ਉਹ ਤਾਂ ਨਹੀਂ ਆਏ ਤਾਂ ਨਹੀਂ ਪੈਣੀ ਹੈ ਉੱਚੀ ਨੀਵੀਂ, ਸਿੱਧੀ ਲੱਗੂ ਇਹ ਤਾਂ ਜਮਾ ਹਨਾ। ਬਸ ਦੀਵਿਆਂ ਦਾ ਹੋ ਜਾਊਗਾ। ਕਿੰਨੀ ਸੋਹਣੀ ਲੱਗਦੀ। ਇਹ ਨਵੀਂ ਆਈਆਂ ਨੇ ਐਤਕੀ, ਆਪਣੇ ਪਿੰਡ 'ਚ ਹੀ ਦੁਕਾਨ ਤੋਂ ਲਿਆਂਦੀ ਹੈਗੀ, ਬਿਜਲੀ ਵਾਲੇ ਭਾਈ ਤੋਂ। ਹੈ ਹਾਂ, ਉਹ ਵੀ ਪਈ ਹੈ ਆਪਣੇ ਹਰਮਨ, ਉਹ ਬਾਹਰ ਲਾ ਦਿਓ ਦਰਵਾਜ਼ੇ ਤੇ ਪੁਰਾਣੀ। ਉਹ ਤਾਰ ਤੂਰ ਜੋੜੀ ਤਾਰ ਟੁੱਟੀ ਹੋਈ ਹੈ, ਕਿੰਨੀਆਂ ਲੜੀਆਂ ਨੇ ਉਹ ਤਾਂ। ਉਹ ਪਲੱਗ ਲੈਣ ਲੱਗ ਗਿਆ, ਹੁਣ ਲਾਊਗਾ ਜੋਤ ਕੋਠੇ ਤੇ। ਕੱਲ ਦਾ ਫਿਰਦਾ ਸੀ ਤਾਂ ਹੈ ਦੀਪਮਾਲਾ ਲਿਆਉਣੀ ਹੈ, ਦੀਪਮਾਲਾ। ਦੀਪਮਾਲਾ ਲਾ ਰਿਹਾ ਜੋਤ ਉੱਪਰ। ਪਹਿਲਾਂ ਤਾਂ ਮੈਂ ਲਵਾਈ ਜਾਂਦੀ ਸੀ, ਫਿਰ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ, ਮੈਂ ਹੇਠਾਂ ਆ ਗਈ। ਹਰਮਨ ਕੋਈ ਕੰਮ ਕਰਦੀ ਸੀਗੀ, ਉਹਨੇ ਬਣਾਈ ਨਹੀਂ। ਉਹ ਸਾਰੀ ਤਾਹਾਂ ਤੱਕ ਪਹਿਲਾਂ ਮੈਂ ਲਵਾ ਕੇ ਆਈ ਹੈਗੀ, ਫੜ ਕੇ ਰੱਖਣੀ ਪੈਂਦੀ ਹੈ, ਫਿਰ ਮੇਖ ਲੱਗਦੀ ਹੈਗੀ। ਇਹ ਦੂਸਰੀ ਹੈਗੀ ਦੀਪਮਾਲਾ, ਪੱਤੀ ਜੀ ਸਿੱਧੀ। ਦੂਸਰੀ ਇਹ ਐ ਲਹਿਰੀਆ ਜਾਂ ਇਸ ਤਰ੍ਹਾਂ ਜਿਹੜਾ ਆਪਾਂ ਐਂ ਲਹਿਰੀਆ ਜਿਹਾ ਬਣਾਉਂਦੇ, ਉਹ ਨਹੀਂ ਹੈਗੀ, ਬਸ ਇਹ ਸਿੱਧੀ ਹੋਈ ਲੱਗੂਗੀ। ਪਹਿਲਾਂ ਅਸੀਂ ਮਿਣ ਲਈ ਸੀਗੀ ਵੀ ਕਿੱਥੇ ਕੁ ਤੱਕ ਆਊਗੀ। ਉਹ ਥੋੜ੍ਹੀ ਜਿਹੀ ਆਪਾਂ ਫਿਰ ਪਿਛਲੇ ਪਾਸੇ ਲੰਘਾਤੀ ਤੇ ਇੱਧਰ ਲਾਤੀ ਮੂਹਰੇ ਮੂਹਰੇ, ਥੋੜ੍ਹੀ ਜਿਹੀ ਪਿੱਛੇ ਲੰਘਾਤੀ ਆਪਾਂ। ਸ਼ਾਮ ਨੂੰ ਜਗਾਵਾਂਗੇ ਫਿਰ ਆਪਾਂ, ਸ਼ਾਮ ਨੂੰ ਪਤਾ ਲੱਗੂ। ਹੁਣ ਧੁੱਪ 'ਚ ਤਾਂ ਜਗਦੀ ਦਾ ਵੀ ਪਤਾ ਨਹੀਂ ਲੱਗਣਾ। ਕੈ ਕੁ ਮੇਖਾਂ ਹੋਰ ਲੱਗਣਗੀਆਂ ਬਸ। ਨੇੜੇ ਨੇੜੇ ਨਾ ਲਾ, ਇਹ ਤਾਂ ਸਿੱਧੀ ਤਾਂ ਖੜ ਜਾਂਦੀ ਉਹਦੀ। ਆ ਖੂੰਜਾ ਜਿਹਾ ਉਹਦਾ ਇੱਥੋਂ ਨੀਵੀਂ ਕਰਤੀ ਜਾ ਕੇ ਤਾਂ ਥੋੜੀ ਜਿਹੀ। ਇਹ ਉਹ ਖੂੰਜਾ ਇੱਥੇ ਇੱਥੇ ਜਮਾ ਖੂੰਜੇ ਚ ਲਾ ਇੱਕ।
ਬੋਲਿਆ ਜੇ ਸਿੱਧੀ ਸਿੱਧੀ।
ਹਾਂ, ਤਾਰ ਵੀ ਵਧੀਆ ਪੂਰੀ ਆ ਗਈ ਹੈ ਨਾ ਹੇਠਾਂ।
ਬਾਦੀ ਤਾਂ
ਨਾ ਬੱਤ ਜੇ ਦੀ ਆ, ਪੂਰੀ ਹੋਈ ਹੈਗੀ ਤਾਰ, ਏਡੀ ਵੱਡੀ ਨਹੀਂ ਹੈਗੀ, ਛੋਟੀ ਵੀ ਨਹੀਂ, ਵਧੀਆ ਆਊਗੀ। ਇੱਥੇ ਪੈ ਜੂਗੀ।
ਇੱਕ ਇੱਥੇ ਮੇਖ ਲਾਣਾ ਬਸ ਤਾਰ ਤੇ।
ਹੂੰ।
ਤਾਰ ਤੇ ਲਾ।
ਹਾਂ, ਇੱਕ ਇੱਥੇ ਵੇਖ ਲਾ ਦੇ ਜਮਾ ਇੱਥੇ।
ਹਨਾ?
ਹਾਂ, ਪੌੜੀ ਜਿਹੀ ਚ, ਖੁੰਝੇ ਜਿਹੇ ਚ।
ਫਿਰ ਇੱਥੋਂ ਆਏ ਲੈ ਜੂ ਹਨਾ?
ਹੂੰ, ਬਸ ਇੱਥੋਂ ਤਾਂ ਮੈਂ ਆਈ ਰਹਿੰਦੀ। ਇੱਕ ਇੱਥੇ ਲਾ ਦੀ ਆ ਕੇ ਥੱਲੇ ਕੰਧ ਜੀ ਦੇ ਉੱਤੇ, ਇੱਥੇ ਜਾ ਕੇ ਲਾ ਦੀ ਇੱਕ, ਇਹ ਐਂ ਜੇ ਨਾਲ ਲੱਗ ਜੂ ਕੰਧ ਦੇ।
ਕਿੱਥੇ ਉਰੇ ਲਾਣਾ ਬਸ?
ਹੂੰ, ਬਸ ਇੱਥੇ ਲਾ ਦੇ ਇੱਕ। ਇਹ ਆਪਣੇ ਟਾਇਰ ਦੀ ਡੈਕੋਰੇਸ਼ਨ ਕਰੀ ਹੋਈ ਹੈ ਹਰਮਨ ਨੇ, ਬਸ ਇਹੋ ਜਿਹੀ ਕਰਦੀ ਰਹਿੰਦੀ ਹੈ ਇਹ ਕੰਮ।
ਲਓ ਜੀ, ਇੱਥੇ ਆਪਾਂ ਚਲੇ ਗਏ ਸੀਗੇ ਸ਼ਹਿਰ। ਇਹ ਭਾਂਡਿਆਂ ਵਾਲੀ ਦੁਕਾਨ। ਆਪਾਂ ਦੋ ਚਾਰ ਭਾਂਡੇ ਲਏ ਸੀਗੇ। ਦੀਵਾਲੀ ਨੂੰ ਭਾਂਡੇ ਲਏ ਚੰਗੇ ਹੁੰਦੇ ਹੈਗੇ। ਕੁਛ ਹੋਰ ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ, ਬਾਜ਼ਾਰ ਗਏ ਸੀ ਆਪਾਂ। ਤੇ ਦੀਵਾਲੀ ਦੀਆਂ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ। ਦੀਵਾਲੀ ਵੀ ਐਤਕੀ ਤਾਂ ਕੰਫਿਊਜ਼ਨ ਹੋਏ ਪਏ ਆ, ਹੈ ਨਾ, ਦੀਵਾਲੀ ਵੀ ਸੋਮਵਾਰ ਦੀ ਹੈ ਜਾਂ ਮੰਗਲਵਾਰ ਦੀ ਹੈ। ਅਸਲ ਤਾਂ ਵੀ ਸਿੱਖਾਂ ਦੀ ਦੀਵਾਲੀ ਤਾਂ ਮੰਗਲਵਾਰ ਦੀ ਹੈ ਵੈਸੇ ਤਾਂ, ਕਹਿ ਰਹੇ ਨੇ, ਫੋਨਾਂ 'ਤੇ ਵੀ ਆ ਰਿਹਾ ਹੈਗਾ ਕੈਲੰਡਰ ਵੀ, ਤੇ ਅੰਮ੍ਰਿਤਸਰ ਤੋਂ ਵੀ ਕਹਿ ਰਹੇ ਨੇ ਵੀ ਮੰਗਲਵਾਰ ਹੀ ਮਨਾਈ ਜਾ ਰਹੀ ਹੈ ਦੀਵਾਲੀ ਤਾਂ। ਤੇ ਅਸੀਂ ਤਾਂ ਜੀ ਮੰਗਲਵਾਰ ਨੂੰ ਮਨਾਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਹੜੇ ਭੈਣ ਭਰਾਵਾਂ ਨੇ ਸੋਮਵਾਰ ਦੀ ਦੀਵਾਲੀ ਮਨਾਈ ਤੇ ਕਿਹੜਿਆਂ ਨੇ ਮੰਗਲਵਾਰ ਦੀ ਮਨਾਈ। ਵੈਸੇ ਦੋ ਹੀ ਦੀਵਾਲੀਆਂ ਹੋ ਗਈਆਂ। ਚਲੋ, ਜਿਹਨੇ ਰੋਟੀ ਚੌਦੇ ਨੂੰ ਖਵਾਉਣੀ, ਉਹ ਚੌਦੇ ਨੂੰ ਖਵਾ ਦੂ, ਜਿਹਨੇ ਮੌਸ ਨੂੰ, ਹੈ ਨਾ। ਅਸੀਂ ਰੋਟੀ ਮੌਸ ਨੂੰ ਖਵਾਵਾਂਗੇ। ਤੇ ਮੈਂ ਤਾਂ ਦੀਵਾਲੀ ਦੇ ਦਿਨ ਕਦੇ ਨਹੀਂ ਸ਼ਹਿਰ ਗਈ ਸੀਗੀ, ਇਹ ਆਪ ਹੀ ਜਾਂਦੇ ਹੁੰਦੇ ਆ ਹਰਮਨ ਦੇ ਡੈਡੀ ਹੋਰੇ। ਐਤਕੀ ਚਲੋ ਇਹ ਕਹਿੰਦੇ ਚੱਲ ਤੂੰ ਆਪੇ ਦੇਖ ਕੇ ਲਈ ਭਾਂਡਾ ਵੀ ਕਿਹੜਾ ਲਿਆਉਣਾ ਗਾ। ਪਹਿਲੀ ਵਾਰ ਦੀਵਾਲੀ ਵਾਲੇ ਦਿਨ ਗਈ ਸੀ ਮੈਂ ਤਾਂ ਸ਼ਹਿਰ, ਤੇ ਬਹੁਤ ਚਹਿਲ ਪਹਿਲ ਸੀਗੀ ਸ਼ਹਿਰਾਂ 'ਚ, ਹੈ ਨਾ, ਮਿਠਾਈਆਂ ਤੇ ਬਹੁਤ ਰੌਣਕ ਲੱਗੀ ਹੋਈ ਸੀਗੀ।
ਤੂਫਾਨ ਦੇ
ਹੈਂ? ਲਓ ਜੀ, ਆਪਾਂ ਆ ਗਏ ਸੀਗੇ ਸ਼ਹਿਰੋਂ। ਟਾਈਮ ਹੋ ਗਿਆ 4 ਦਾ। ਆਪਾਂ ਆ ਗਏ ਸੀਗੇ 2:30 ਕੁ ਵਜੇ, ਆ ਕੇ ਚਾਹ ਪਾਣੀ ਪੀਤਾ, ਇੱਕ ਦਮ ਜਿਹਾ ਲੈਤਾ, ਬਸ ਗੱਲਾਂ ਬਾਤਾਂ ਹੀ ਕਰੀ ਗਏ। ਹੁਣ ਮੈਂ ਕਿਹਾ ਚੱਲ ਵੀਡੀਓ ਬਣਾਉਣੇ ਆਪਾਂ, ਜਿਹੜੀ ਸ਼ਾਪਿੰਗ ਕੀਤੀ ਆ ਉਹ ਦਿਖਾਉਣੇ ਆਗੇ। ਇਹ ਸਮਾਨ ਲਿਆਏ ਆਂਗੇ ਆਪਾਂ, ਤੇ ਇਹ ਤਾਂ ਲਿਆਏ ਆਪਾਂ, ਬਾਟੀਆਂ ਲਈਆਂ ਸੀਗੀਆਂ ਪਹਿਲਾਂ ਮੈਂ, ਉਹ ਵੀ ਪੁਰਾਣੇ ਰਿਵਾਜ ਦੀਆਂ ਲੱਗੀਆਂ ਮੈਨੂੰ, ਫਿਰ ਮੈਂ ਬਦਲ ਕੇ ਲੈ ਲਏ ਕੌਲੇ ਜਿਹੇ। ਬਾਹਲੇ ਵੱਡੇ ਨਹੀਂ ਹੈਗੇ, ਸਾਈਜ਼ ਠੀਕ ਆ ਚਾਹ ਪੀਣ ਵਾਸਤੇ। ਤੇ ਇਹ ਲਏ ਨੇਗੇ ਆਪਾਂ, ਚਾਰ ਲਿਆਂਦੇ ਨੇਗੇ। ਬਾਟੀਆਂ ਇਸੇ ਰੇਟ 'ਚ ਛੇ ਆ ਗਈਆਂ ਸੀਗੀਆਂ, ਤੇ ਫਿਰ ਮੈਂ ਕਿਹਾ ਚੱਲ ਆਪਾਂ ਇਹ ਲੈ ਲੈਣਾ, ਨਵਾਂ ਜਿਹਾ ਰਿਵਾਜ ਦੇ ਨੇ ਵਧੀਆ। ਬਾਟੀਆਂ ਉਹੋ ਜਿਹੀਆਂ ਆਪਣੇ ਹੈਗੀਆਂ ਸੀ ਪਹਿਲਾਂ ਘਰੇ, ਪੁਰਾਣਾ ਜਿਹਾ ਰਿਵਾਜ ਸੀ ਉਹਨਾਂ ਦਾ। ਤੇ ਇਹ ਦੋ ਕੱਪ ਨੇਗੇ, ਤੇ ਇਹ ਉੱਧਰ ਮੇਰੀ ਬੀਬੀ ਕਿਆਂ ਨੇ, ਦਿਓਰ ਕਿਆਂ ਨੇ ਮੰਗਾਏ ਨੇ, ਦਿਓਰ ਨੇ। ਸਾਡੇ ਹੈਗੇ ਨੇ ਪਹਿਲਾਂ ਲੱਸੀ ਪੀਣ ਵਾਸਤੇ ਚਾਰ ਕੱਪ ਵਧੀਆ, ਅੱਡੋ ਅੱਡ ਸਾਰਿਆਂ ਨੂੰ ਨਾ ਇੱਕ ਵਾਰੀ ਲੱਸੀ ਦਾ ਭਰ ਕੇ ਸਰ ਜਾਂਦਾ। ਤੇ ਉਹ ਕਹਿੰਦੇ ਸਾਨੂੰ ਇਹ ਵਧੀਆ ਲੱਗਦੇ ਨੇ, ਤੇ ਇਹ ਲਿਆਂਦੇ ਨੇ ਆਪਾਂ ਦੋ। ਤੇ ਇਹ ਆਪਾਂ ਲਿਆਏ ਆਂਗੇ ਦੋ ਥਾਲ ਰੋਟੀ ਖਾਣ ਵਾਸਤੇ। ਤੇ ਜਿਵੇਂ ਜਵਾਕ ਜਿਹੇ ਕਿਤੇ ਦੇ ਕਰਦੇ ਸੀ, ਉਹ ਥਾਲ ਲਿਆਉਣ ਵਾਲੇ ਨੇਗੇ। ਚਾਰ ਕੌਲੀਆਂ ਵਾਲਾ ਵੀ ਸੀਗਾ, ਜਿਵੇਂ ਗੁਰੂ ਘਰਾਂ 'ਚ ਹੁੰਦੇ ਨੇ, ਉਹ ਜ਼ਿਆਦਾ ਵੱਡਾ ਸੀਗਾ, ਉਹ ਵਧੀਆ ਲੱਗਦਾ ਸੀ। ਸਗੋਂ ਇਹ ਮਹਿੰਗਾ ਦਿੱਤਾ ਹੈਗਾ, ਇਹ ਹੈਵੀ ਹੈ, ਇਹਨਾਂ ਦੀ ਕੌਲੀ ਵੱਡੀ ਹੈਗੀ। ਉਹਦੀ ਕੌਲੀ ਛੋਟੀਆਂ ਸੀ ਜਿਹੜੀਆਂ ਗੁਰੂ ਘਰ 'ਚ ਹੁੰਦੇ ਨੇਗੇ, ਉਹਨਾਂ ਨਾਲ ਦਾ ਸੀ, ਉਹ ਮੈਨੂੰ ਵਧੀਆ ਨਹੀਂ ਲੱਗਿਆ। ਤੇ ਇਹ ਲਿਆਂਦੇ ਆਪਾਂ ਦੋ।
ਦੋ ਕਦੇ ਫੇਰ ਲਿਆਵਾਂਗੇ, ਚੱਲ ਜਵਾਕ ਖਾ ਲਿਆ ਕਰਨਗੇ ਰੋਟੀ। ਜਿਵੇਂ ਇੱਕ 'ਚ ਦਹੀਂ ਪਾ ਲਏ, ਇੱਕ 'ਚ ਸਬਜ਼ੀ, ਦਹੀਂ ਨਾ ਹੋਵੇ ਤਾਂ ਅਚਾਰ ਰੱਖ ਲਏ। ਤੇ ਬਹੁਤ ਸੋਹਣੇ ਲੱਗੇ ਇਹ ਮੈਨੂੰ, ਇਹ ਲੈ ਲਏ ਫਿਰ ਅਸੀਂ ਦੋ। ਤੇ ਇਹ ਹਰਮਨ ਨੇ ਮੰਗਾਏ ਨੇਗੇ ਕਲਰ ਇਹਦੇ ਵਾਲੇ, ਰੰਗੋਲੀ ਵਾਲੇ। ਇਹ ਫਿੱਕਾ ਜਿਹਾ ਨਾਲ ਵਧੀਆ ਉੱਠੂਗਾ। ਉਹ ਤਾਂ ਇੱਥੋਂ ਲਿਆਉਂਦੀ ਹੁੰਦੀ ਹੈ, ਫਿਰ ਕਹਿੰਦੀ ਚੱਲ ਤੁਸੀਂ ਵੀ ਸ਼ਹਿਰ ਜਾਂਦੇ ਉੱਥੋਂ ਹੀ ਲਿਆ ਦਿਓ। ਇਹ ਰੰਗੋਲੀ ਵਾਲੇ ਹੈਂ। ਦੂਸਰਾ ਲੈਂਦੀ ਸੀ ਮੈਂ, ਉਦੋਂ ਸੋਹਣਾ ਆਹੀ ਰੰਗ ਸੀ, ਰੰਗ ਹੀ ਨਹੀਂ ਕੋਈ ਹੁੰਦਾ, ਇਹੀ ਰੰਗ ਹੁੰਦੇ ਨੇ ਸਾਰੇ, ਜਿਵੇਂ ਹਰਾ ਤੇ ਸਾਰੇ ਉੱਠਦੇ ਉੱਠਦੇ ਮੈਂ ਲੈ ਲਏ ਸੀ ਉਹ ਚੋਂ, ਫਿਰ ਪੀਲਾ ਹੈ ਨਹੀਂ ਸੀ ਉਹ 'ਚ। ਇਹ ਲਿਆਂਦੇ ਨੇ, 10 ਰੁਪਏ ਵੱਧਦੇ ਸੀ, ਉਹਨੇ ਦੀਵਾ ਦੇਤਾ। ਮੈਂ ਚੱਲ ਇੱਕ ਦਿੱਤਾ ਕਰੂੰਡੀ ਤੇ ਲੱਗ ਜੂ, ਕਹਿੰਦੇ ਖੁੱਲੇ ਪੈਸੇ ਨਹੀਂ ਹੈਗੇ ਸਾਡੇ ਕੋਲ, ਕਰੂੰਡੀ ਤੇ ਲਾ ਲੂਗੀ ਹਰਮਨ। ਤੇ ਇਹ ਆ ਹਰਮਨ ਦਾ ਸਮਾਨ, ਰਬੜ ਬੈਂਡ ਜੇ ਮੰਗਾਏ ਨੇ। ਤੇ ਇਹ ਲਿਆਏ ਆਂਗੇ ਆਪਾਂ ਝੋਲਾ, ਜਿਵੇਂ ਆਪਾਂ ਦਵਾਈ ਲੈਣ ਜਾਂਦੇ ਹੈਗੇ ਨਾ, ਇਹ ਰੋਟੀ ਪਾਣੀ ਪੈ ਜਾਂਦਾ ਗਾ। ਪਹਿਲਾਂ ਹੈਗਾ ਸੀ ਆਪਣੇ ਕੋਲ, ਸੋਹਣਾ ਜਿਹਾ ਨਹੀਂ ਲੱਗਦਾ ਸੀ ਮੈਨੂੰ। ਇਹ ਲਿਆਏ ਆਂਗੇ ਆਪਾਂ ਸ਼ੋਪਿੰਗ ਬੈਗ ਜਿਹਾ ਛੋਟਾ ਜਿਹਾ, ਰੋਟੀ ਰੂਟੀ ਪਾਉਣ ਵਾਸਤੇ। ਤੇ ਇਹ ਆਪਾਂ ਸ਼ੋਪਿੰਗ ਕੀਤੀ ਹੈਗੀ। ਦੀਵਾਲੀ ਤੇ ਭਾਂਡਾ ਚੰਗਾ ਹੁੰਦਾ ਲਿਆਂਦਾ, ਕੱਲ੍ਹ ਨੂੰ ਆਪਾਂ ਜਦੋਂ ਰੋਟੀ ਖਵਾਵਾਂਗੇ ਉਦੋਂ ਇਹ ਲਾ ਲਾਂਗੇ, ਨਾਲੇ ਥਾਲ ਲਾ ਲਾਂਗੇ ਨੇ ਬਾਟੀਆਂ ਲਾ ਲਾਂਗੇ। ਤੇ ਹਾਂ, ਇਹ ਇੱਧਰ ਕਰੀ ਜਾਂਦੇ ਨੇ ਲੋਕ ਟਾਇਲ ਨੂੰ ਰੰਗ। ਇਹ ਆਪਾਂ ਰੰਗ ਅੱਜ ਲਿਆ ਕੇ ਦਿੱਤਾ ਗਾ ਸ਼ਹਿਰੋਂ ਇਹਨਾਂ ਨੂੰ। ਹਰਮਨ ਕਹਿੰਦੀ ਰੰਗ ਕਰਾਂਗੇ ਆਪਾਂ, ਅਸੀਂ ਪਹਿਲਾਂ ਵੀ ਕਰਿਆ ਸੀਗਾ ਇੱਕ ਵਾਰੀ, ਉਹ ਮੀਂਹ ਮੂੰਹ ਜੇ ਪੈ ਪੈ ਕੇ ਹੈ ਨਾ, ਬਾਹਰ ਥੋੜ੍ਹਾ ਜ਼ਿਆਦਾ ਧੁੱਪ ਪੈਂਦੀ ਹੈ, ਮੀਂਹ ਪੈਂਦੇ ਨੇਗੇ, ਫਿੱਟ ਗਿਆ। ਹੁਣ ਸਰਦੀਆਂ 'ਚ ਘੱਟ ਫਿੱਟੂਗਾ, ਚਲੋ ਜਦੋਂ ਫਿੱਟੂਗਾ ਫਿਰ ਫਿਰ ਕਰ ਲਾਂਗੇ। ਇੱਧਰ ਤਾਂ ਹਰਮਨ ਕਰੀ ਜਾਂਦੀ ਆ। ਤੇ ਚੁੱਲ੍ਹੇ 'ਤੇ ਆਪਾਂ ਹਜੇ ਪੋਚਾ ਦੇਣਾ, ਆਪਾਂ ਰੋਟੀ ਕੱਲ੍ਹ ਨੂੰ ਖਵਾਵਾਂਗੇ ਵਿੱਚ ਹੈ ਨਾ। ਵਾਲੇ ਲੋਕਾਂ ਚਲੋ ਜਿਹੜੇ 14 ਨੂੰ ਮੰਨਦੇ ਆ, ਉਹਨਾਂ ਨੇ ਰੋਟੀ ਅੱਜ ਖਵਾਈ ਹੈਗੀ, ਆਪਾਂ ਮੌਸ ਨੂੰ ਮੰਨਦੇ ਆ। ਦੀਵਾਲੀਆਂ ਐਤਕੀ ਦੋ ਜੀਆਂ ਹੋ ਗਈਆਂ, ਵੈਸੇ ਸਿੱਖਾਂ ਦੀ ਦੀਵਾਲੀ ਤਾਂ ਮੰਗਲਵਾਰ ਦੀ ਹੈ। ਤੇ ਦੀਵਾਲੀ ਵੀ ਕੱਲ੍ਹ ਨੂੰ ਆ ਤੇ ਆਪਾਂ ਰੋਟੀ ਵੀ ਕੱਲ੍ਹ ਨੂੰ ਖਵਾਵਾਂਗੇ। ਸਵੇਰੇ ਆਪਾਂ ਸੁਨੇਹਾ ਉੱਠ ਕੇ ਪੋਚਾ ਦੇਵਾਂਗੇ ਚੁੱਲ੍ਹੇ ਨੂੰ। ਤੇ ਇੱਧਰ ਵਿਚਾਲੇ ਥੋੜ੍ਹਾ ਥਾਂ ਛੱਡਾਂਗੇ ਵੀ ਲੰਘਣ ਨੂੰ। ਉਹ ਸਾਰੇ ਤੇ ਕਰਤਾ ਸੀਗਾ ਅਸੀਂ, ਜਦੋਂ ਉੱਪਰ ਦੀ ਲੰਘ ਲੰਘ ਕੇ ਨਾ ਪੈਰਾਂ ਨਾਲ ਸਾਰਾ ਬਰਾਂਡੇ 'ਚ ਵਗ ਗਿਆ ਸੀਗਾ ਰੰਗ, ਫਿਰ ਸਫਾਈ ਜੀ ਨਹੀਂ ਰਹਿੰਦੀ। ਇਹ ਵਿਚਾਲੋਂ ਰੰਗ ਛੱਡ ਲਾਂਗੇ। ਇੱਧਰ ਇਹਦਾ ਡੈਡੀ ਕਰੀ ਜਾਂਦਾ ਹਰਮਨ ਦਾ ਸਾਈਡ ਤੋਂ, ਤੇ ਇੱਧਰ ਵਿਚਾਲੋਂ ਥੋੜ੍ਹਾ ਥਾਂ ਛੱਡ ਲਾਂਗੇ, ਸਵੇਰੇ ਕਰ ਦਿਆਂਗੇ ਜਦੋਂ ਇਹ ਸੁੱਕ ਗਿਆ। ਇੱਧਰ ਲੰਘਣ ਨੂੰ ਥਾਂ ਹੋ ਗਿਆ। ਹੇ, ਮੈਂ ਤਾਂ ਟਾਇਲ ਤੇ ਚੜ੍ਹ ਗਈ ਰੰਗ ਵਾਲੀ ਤੇ, ਰੰਗ ਲੱਗ ਗਿਆ ਪੈਰ ਨੂੰ। ਤੇ ਇਹ ਤਾਂ ਕਹਿੰਦੇ ਸੀ ਇੱਕ ਕਾਲਾ ਲਿਆਵਾਂਗੇ, ਫਿਰ ਹੋਣਾ ਨਹੀਂ ਸੀ ਇੰਨਾ, ਹੁਣ ਲਾਲ ਤੇ ਹੀ ਮਸਾਂ ਹੋਊਗਾ ਇਹਨਾਂ ਤੋਂ, ਲਾਲ ਲਾਲ ਕੱਲਾ। ਤੇ ਕਾਲਾ ਵੀ ਇਸੇ ਰੰਗ 'ਚ ਹੁੰਦਾ ਕਾ ਜੋੜੀਆਂ ਵਾਲਾ ਕਰਨਾ ਪੈਂਦਾ ਕਾਲਾ ਤਾਂ? ਮੈਨੂੰ ਤਾਂ ਲੱਗਦਾ ਨਹੀਂ ਮਿਲ ਜਾਂਦਾ ਉਹ ਕਾਲਾ, ਹਨਾ। ਉਹ ਤਾਂ ਕਰੀ ਜਾਂਦਾ ਸੀ, ਇਹੀ ਹੁੰਦਾ ਜੀ, ਇੱਕ ਚਿੱਟਾ ਸੀ ਨਾ ਪ੍ਰਾਈਮਰ।
ਚਲੋ ਜੀ, ਇਹ ਸੀਗੀ ਆਪਣੀ ਵੀਡੀਓ, ਫੇਰ ਮਿਲਦੇ ਆ। ਲਓ ਜੀ, ਇਹ ਆਪਣੀ ਵੀਡੀਓ ਸੀਗੀ ਅੱਜ ਦੀ। ਤੇ ਮਠਾਈ ਆਪਾਂ ਨਹੀਂ ਲਿਆਏ ਹੈਗੇ ਅੱਜ ਸ਼ਹਿਰ ਚੋਂ। ਸ਼ਹਿਰ ਚੋਂ ਅਸੀਂ ਮਠਾਈ ਕਿਸੇ ਸਾਲ ਵੀ ਨਹੀਂ ਲਿਆਏ, ਕਈ ਸਾਲ ਹੋ ਗਏ ਸਾਡੇ ਇੱਥੇ ਡੈਰੀ ਆਈ ਨੂੰ। ਛੋਟੇ ਗੁਰਨਰ ਡੈਰੀ ਵਾਲੇ ਭਾਈ ਹੈ ਨਾ, ਜਿਹਨੂੰ ਅਸੀਂ ਦੁੱਧ ਪਾਉਂਦੇ ਆਂਗੇ, ਤੇ ਉਹ ਆਪਦੇ ਘਰੇ ਮਠਾਈ ਬਣਾਉਂਦੇ ਨੇਗੇ, ਆਪਣੇ ਨਾਲ ਹੀ ਆ ਪਿੰਡ ਉਹ, ਤੇ ਉੱਥੋਂ ਲਿਆਉਣਗੇ ਮਠਾਈ। ਆਪਾਂ ਹਰ ਸਾਲ ਉੱਥੋਂ ਹੀ ਲਿਆਉਣੇ ਹੁੰਦੇ ਆਂਗੇ, ਬਿਨਾਂ ਮਿਲਾਵਟ ਤੋਂ ਵਧੀਆ ਸ਼ੁੱਧ ਮਠਾਈ ਬਣਾਉਂਦੇ ਨੇ ਉਹ। ਸ਼ਹਿਰਾਂ 'ਚ ਤਾਂ ਮਿਲਾਵਟ ਸੌ ਹੁੰਦੀ ਹੈ, ਚਲੋ ਜਿਹਨੂੰ ਨਹੀਂ ਸਰਦਾ ਉਹਨਾਂ ਲਿਆਉਣੀ ਵੀ ਪੈਂਦੀ ਹੈਗੀ, ਪਰ ਆਪਾਂ ਉਹਨਾਂ ਤੋਂ ਹੀ ਲਿਆਉਣੇ ਹੁੰਦੇ ਆ। ਸਾਡੇ ਤਾਂ ਸਾਰੇ ਪਿੰਡ ਵਾਂਗੂ ਜਿਹੜੇ ਦੁੱਧ ਪਾਉਂਦੇ ਆ, ਉਹਨਾਂ ਤੋਂ ਹੀ ਲੈ ਕੇ ਆਉਂਦੇ ਨੇਗੇ, ਤੇ ਵਧੀਆ ਮਠਾਈ ਹੁੰਦੀ ਹੈਗੀ ਪਿਓਰ। ਤੇ ਸ਼ਾਮ ਨੂੰ ਲਿਆਉਣਗੇ ਬੱਚੇ, ਨਹੀਂ ਚੱਲ ਸਵੇਰੇ ਲਿਆਉਣੀ ਸਵੇਰੇ ਲਿਆਉਣਗੇ, ਨਹੀਂ ਸ਼ਾਮ ਨੂੰ ਲਿਆਉਣਗੇ। ਵੈਸੇ ਅਸੀਂ ਹਰ ਸਾਲ ਦੀਵਾਲੀ ਵਾਲੇ ਦਿਨ ਹੀ ਲਿਆਉਣੇ ਹੁੰਦੇ ਆ, ਸਵੇਰੇ ਲਿਆਉਣਗੇ। ਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਅਗਲਾ ਬਲੌਗ ਆਪਾਂ ਦੀਵਾਲੀ ਦਾ ਬਣਾਵਾਂਗੇ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ ਪਲੀਜ਼। ਧੰਨਵਾਦ।